ਸੁਣੋ ਭੈਣ ਜੀ, ਸੁਣੋ ਭੈਣ ਜੀ, ਲਫਾਫੇ ਖਾਲੀ ਕਰਕੇ ਨਾ ਗਲੀ 'ਚ ਖਿਲਾਰਿਆ ਕਰੋ। ਸੁਣੋ ਭੈਣ ਜੀ, ਲਫਾਫੇ ਖਾਲੀ ਕਰਕੇ ਨਾ ਗਲੀ 'ਚ ਖਿਲਾਰਿਆ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਇਹ ਇੱਕ ਜਿਹੜਾ ਇਹ ਗਾਣਾ ਹੈ, ਇਹ ਨਗਰ ਕੌਂਸਲ ਦੇ ਗਾਇਕ ਵੱਲੋਂ ਗਾਇਆ ਗਿਆ ਹੈ। ਇਹ ਇੱਕ ਸਰਕਾਰੀ ਗਾਣਾ ਹੈ ਤੇ I think ਸਾਰਿਆਂ ਨੇ ਇਹ ਗਾਣਾ ਇੰਜੋਏ ਕੀਤਾ ਹੋਣਾ। ਤੇ ਇਹ ਇੱਕ ਵਾਤਾਵਰਨ ਭਰਿਆ ਗਾਣਾ ਸੀਗਾ ਤੇ ਪੂਰਾ ਇਸ ਗਾਣੇ ਨੂੰ ਸੀਰੀਅਸ ਲੈਣਾ ਹੈ ਤੇ ਆਪਣਾ ਆਲਾ ਦੁਆਲਾ ਬਿਲਕੁਲ ਸਾਫ਼ ਰੱਖਣਾ ਹੈ। ਤੇ ਬਹੁਤਾ ਨਾ ਗਿਆਨ ਦਿੰਦੇ ਹੋਏ ਆਪਾਂ ਚੱਲਦੇ ਹਾਂ। ਕੀ ਕਰੀਏ ਅੱਜ ਯਾਰ, ਅੱਜ ਮੈਂ ਨਾ ਸਾਰਾ ਦਿਨ ਬੜੀ ਬੋਰ ਹੋ ਰਹੀ ਸੀਗੀ, ਮਤਲਬ ਕੰਮ ਤੇ ਮੈਂ ਸੋਚ ਰਹੀ ਸੀ ਯਾਰ ਸੰਡੇ ਵੀ ਛੁੱਟੀ ਨਹੀਂ ਹੈ, ਕੀ ਬੰਦਾ ਕਰੇ। ਫਾਈਨਲੀ ਫਿਰ ਮੇਰੀ ਅੱਖਾਂ ਦੇ ਸਾਹਮਣੇ ਇੱਕ ਵੀਡੀਓ ਆਇਆ।
ਦੀਪਕ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਕਿਹੜੀ ਜਗ੍ਹਾ ਜੀ? ਮੜਿਆਲਾ। ਮੜਿਆਲਾ। ਅੱਛਾ ਦੀਪਕ, ਕੀ ਹੋਇਆ ਕਿ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਬਰਾਤ ਲੈ ਕੇ ਆਏ ਹੋ, ਕੀ ਹੋਇਆ?
ਭਾਈ, ਮੈਰਿਜ ਆਈ ਸੀ ਸਾਰੇ, ਸੁਬਾਹ ਦੀ ਗੱਲ ਹੁੰਦੀ ਪਈ ਹੈ ਭਾਈ। ਹੁਣ ਤੇ ਹੁਣ ਥੋੜਾ ਟਾਈਮ ਹੋਇਆ, ਫੋਨ ਨਹੀਂ ਚੱਕਿਆ ਗਿਆ।
ਤੇ ਲੜਕੀ ਕੌਣ ਹੈ ਤੁਹਾਡੀ, ਕਦੋਂ ਤੋਂ ਫਰੈਂਡਸ਼ਿਪ ਸੀ ਉਹਦੇ ਨਾਲ?
4 ਸਾਲ ਹੋ ਗਏ ਸਾਨੂੰ, 5 ਸਾਲ ਹੋ ਗਏ।
ਤੁਸੀਂ ਇਹ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ?
ਮੈਂ ਆਏ ਹੁਣ ਆਇਆ ਸੀ।
ਅੱਛਾ, ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ?
और अभी तो रुको, क्लाइमैक्स अभी बाकी है।
ਉਹ ਆਪਣੇ ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ?
ਹੋਈ ਆ, ਮਾਸੀ ਨਾਲ ਹੋਈ ਆ।
ਤੇ ਕੁੜੀ ਦੇ ਮਾਪਿਓ ਨਾਲ ਤੁਹਾਡੇ ਬਾਪੂ ਤੇ ਮਾਤਾ ਕਦੇ ਮਿਲੇ?
ਨਹੀਂ, ਗੱਲ ਹੋਈ ਆ।
ਅੱਛਾ, ਫੋਨ ਤੇ ਗੱਲ ਹੋਈ। ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ?
ਸਾਨੂੰ ਤਾਂ ਕੱਲ੍ਹ ਜਾਣੀ ਕਿ ਕੱਲ੍ਹ ਗੱਲ ਹੋਈ ਆ, ਕੱਲ੍ਹ ਤੁਸੀਂ ਬਰਾਤ ਲੈ ਕੇ ਆਏ।
ਮੈਨੂੰ ਤਾਂ ਲੱਗਿਆ ਸੀਗਾ ਕੱਲਾ ਇਹੀ ਉੱਲੂ ਹੈ, ਗਧਾ ਏ, ਪਰ ਇਹਦਾ ਤਾਂ ਪੂਰਾ ਖਾਨਦਾਨ ਹੀ ਇੱਦਾਂ ਦਾ ਨਿਕਲਿਆ। ਕਦੇ ਕੁੜੀ ਨੂੰ ਨਹੀਂ ਮਿਲਿਆ, ਕਦੇ ਉਹਦੇ ਘਰਦਿਆਂ ਨੂੰ ਨਹੀਂ ਮਿਲਿਆ ਤੇ ਬਰਾਤ ਲੈ ਕੇ ਉੱਥੇ ਵਿਆਹ ਕਰਨ ਲਈ ਪਹੁੰਚ ਗਿਆ। ਜੇ ਮੂਰਖਾਂ ਦੇ ਸਿੰਗ ਹੁੰਦੇ ਨਾ, ਪੱਕਾ ਇਹ ਬਾਰਾਂਸਿੰਗਾ ਹੋਣਾ ਸੀਗਾ। ਵੈਸੇ ਵੀਰੇ, ਇੱਕ ਵਾਰ ਪਤਾ ਕਰ ਲੈਣਾ ਸੀਗਾ, ਕਿਤੇ ਉਹ ਕੋਈ ਮਾਂ ਦਾ ਲਾਡਲਾ ਐਂਜਲ ਪ੍ਰਿਆ ਨਾ ਬਣ ਕੇ ਬੈਠਾ ਹੋਵੇ। ਹਾਂਜੀ, ਤੇ ਪੰਜਾਬ ਦੇ ਵਿੱਚ ਵਿਆਹਾਂ ਦਾ ਸੀਜ਼ਨ ਚੱਲਿਆ ਹੋਇਆ, ਤਾਂ ਮੈਂ ਸੋਚਿਆ ਮੈਂ ਵੀ ਪੰਜਾਬ ਦੀ ਲੇਡੀ ਅਰਮਾਨ ਮਲਿਕ ਨੂੰ ਵਿਆਹ ਦੀਆਂ ਵਧਾਈਆਂ ਦੇ ਦੇਵਾਂ।
समझ रहे हो? समझ रहे हो आप?
ਮੇਰੇ ਵੱਲੋਂ Pooja Sangha, Sangha ਹੀ ਹੈ ਨਾ ਜੋ ਵੀ ਹੈ, ਮੇਰੇ ਵੱਲੋਂ Pooja Sangha ਨੂੰ ਤੀਜੇ ਵਿਆਹ ਦੀਆਂ ਲੱਖ ਲੱਖ ਵਧਾਈਆਂ।
म्यूजिक।
ਤੇ ਪਰਮਾਤਮਾ ਉਹਨੂੰ ਚੌਥਾ ਵਿਆਹ ਕਰਵਾਉਣ ਦਾ ਬਲ ਬਖਸ਼ਣ।
क्या बोला तूने?
ਉਹ ਨਹੀਂ ਨਹੀਂ, ਮੇਰਾ ਕਹਿਣ ਦਾ ਮਤਲਬ ਹੈ ਕਿ ਉਹਨਾਂ ਦੀ ਆਉਣ ਵਾਲੀ ਵਿਆਹ ਭਰੀ ਜਿਹੜੀ ਜ਼ਿੰਦਗੀ ਹੈ, ਉਹ ਬਹੁਤ ਵਧੀਆ ਰਵੇ।
ਅੱਛਾ।
ਬਾਕੀ ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਬਾਕੀ ਤੇ ਚਲੋ ਸਾਰਾ ਠੀਕ ਹੈ, ਪਰ ਏਡੀ ਕਿਆ ਮਜਬੂਰੀ ਸੀ ਕਿ ਮੈਡਮ ਜੀ ਨੂੰ ਤੀਜਾ ਵਿਆਹ ਕਰਵਾਉਣਾ ਪੈ ਗਿਆ? ਚਲੋ ਸੁਣਦੇ ਹਾਂ ਇਹਨਾਂ ਦੀ ਮਜਬੂਰੀ।
ਜਿੱਦਾਂ ਕਿ ਰਾਤੀ ਮੀਂਹ ਬਹੁਤ ਤੇਜ਼ ਪਿਆ ਤੇ ਸਾਡਾ ਸਾਰਾ ਇਹ ਜਿੰਨਾ ਕੋਠਾ ਸੀਗਾ, ਇਹ ਸਾਰਾ ਡਿੱਗ ਗਿਆ, ਮਤਲਬ ਕਮਰਾ ਹੀ ਸੀਗਾ, ਡਿੱਗ ਗਿਆ। ਕੱਚੇ ਕੋਠੇ ਆ, ਸਾਡੇ ਕੋਲ ਸਾਧਨ ਹੈ ਨਹੀਂ ਵੀ ਅਸੀਂ ਇੰਨੇ ਪੈਸੇ ਇਹਦੇ ਤੇ ਲਾ ਸਕੀਏ।
ਕਮਾਈ ਦਾ ਕੋਈ ਸਾਧਨ ਨਹੀਂ ਸਾਡਾ।
ਅੱਛਾ, ਤੇ ਇਹ ਕੰਮ ਕਾਰ ਨਹੀਂ ਕਰਦਾ ਸੀਗਾ ਕੋਈ ਵੀ, ਤੇ ਇਹਦੇ ਘਰ ਦਾ ਲੈਂਟਰ ਵੀ ਗਿਰ ਗਿਆ। ਇਹ ਤਾਂ ਬਹੁਤ ਹੀ ਸੀਰੀਅਸ ਮੁੱਦਾ ਹੋ ਗਿਆ।
ਪਰ ਮੈਡਮ ਜੀ, ਸਕੈਨਰ ਪਾਉਣ ਤੋਂ ਬਾਅਦ 16-17 ਲੱਖ ਰੁਪਇਆ ਤਾਂ ਆ ਹੀ ਗਿਆ ਸੀਗਾ ਤੁਹਾਡੇ ਕੋਲ, ਤੇ ਕੋਠਾ ਤਾਂ ਆਰਾਮ ਨਾਲ ਪੈ ਹੀ ਸਕਦਾ ਸੀਗਾ। ਫਿਰ ਤੁਹਾਡਾ ਤੇ ਬੜਾ ਪੁਰਾਣਾ ਪਿਆਰ ਸੀਗਾ, ਤੁਸੀਂ ਇਹੀ ਆਪਣੀ ਇੱਕ ਇੰਟਰਵਿਊ ਵਿੱਚ ਕਿਹਾ ਸੀ ਨਾ।
ਉਹ ਸਿੱਟ ਦਿੱਤੇ। ਉਹਨਾਂ ਦੀ ਮੇਰੀ ਨਾਨੀ ਦੇ ਪੇਕੇ ਸੀਗੇ ਇਹਨਾਂ ਦੇ ਭਾਣੋਕੀ ਪਿੰਡ, ਹੈ ਨਾ। ਕਿਹਨਾਂ ਦੇ ਫੜ ਲੈਣੇ ਮੂੰਹ ਅਸੀਂ ਇੱਦਾਂ। ਤੇ ਫਿਰ ਉਸ ਟਾਈਮ ਤਾਂ ਪਤਾ ਲੱਗਣ ਲੱਗ ਪਿਆ ਸੀ ਯਾਰ, ਹਾਂ, ਜ਼ਿੰਦਗੀ ਹੁਣ ਚਲਾਉਣੀ ਪੈਣੀ ਆਪਣੇ ਆਪ ਹੀ ਇਕੱਲੇ।
ਕਦੇ ਇੱਦਾਂ ਹੋਇਆ ਕਿ ਰੱਬ ਤੋਂ ਬਹੁਤ ਰੋਸਾ ਹੋਵੇ ਕਿ ਆ ਮੇਰੇ ਨਾਲ ਇੰਨਾ ਕੁਛ ਕਰਤਾ, ਕੋਈ ਤਾਂ ਮੇਰੇ ਲਈ ਛੱਡਣਾ ਸੀ?
ਆ ਨਾਲ ਵਾਲਾ ਸੀਗਾ ਇਹਦਾ 9 ਸਾਲ ਪੁਰਾਣਾ ਪਿਆਰ। ਇਹਦੇ ਵਿੱਚ ਵਿਆਹ ਕਿਸੇ ਹੋਰ ਨਾਲ ਪਹਿਲੇ ਹੋ ਚੁੱਕਿਆ ਸੀਗਾ। ਹੁਣ ਇਹਦੇ ਵਿਚਾਰੇ ਦਾ ਵੀ ਪੱਤਾ ਕੱਟ ਗਿਆ।
खत्म, bye bye, tata, good bye, गया।
ਤੇ ਆਜੋ ਹੁਣ ਆਪਾਂ ਮਿਲਦੇ ਆ ਇਹਨਾਂ ਦੇ ਨਵੇਂ ਹਸਬੈਂਡ ਦੇ ਨਾਲ। ਵੀ ਮੈਂ ਤੇਰੀ ਕੀ ਲੱਗਦੀ?
ਡਾਰਲਿੰਗ ਜੱਟ ਦੀ।
ਹਾਂਜੀ, ਤੇ ਇਹ ਹੈ ਪੂਜਾ ਦਾ ਨਿਊ ਹਸਬੈਂਡ। ਪਤਾ ਨਹੀਂ ਹੁਣ ਇਹਨਾਂ ਨੇ ਦੋਨਾਂ ਨੇ ਮਿਲ ਕੇ ਕਿੰਨੇ ਕੁ ਟਾਈਮ ਬਾਅਦ ਸਕੈਨਰ ਦੀ ਫੋਟੋ ਅਪਲੋਡ ਕਰ ਦੇਣੀ ਹੈ। ਤੇ ਬਾਕੀ ਗੱਲ ਇਹ ਰਹੀ ਹੈ ਕਿ ਮੈਨੂੰ ਸਮਝ ਨਹੀਂ ਆਇਆ ਕਿ ਮੁੰਡੇ ਦੀ ਕਿਆ ਮਜਬੂਰੀ ਸੀਗੀ ਜਿਹੜਾ ਉਹਨੇ ਇਹਦੇ ਨਾਲ ਵਿਆਹ ਕਰਵਾਇਆ। ਓਬਵੀਅਸਲੀ ਫੇਮ, ਫੇਮ ਚਾਹੀਦਾ ਇਸ ਕਰਕੇ। ਬਟ ਬੜੀ ਸ਼ਰਮ ਦੀ ਗੱਲ ਹੈ, ਇਸ ਕੁੜੀ ਨੂੰ ਸ਼ਰਮ ਚਾਹੀਦੀ ਹੈ। ਤੇ ਬਾਕੀ ਉਹ ਕਿੱਥੇ ਸਾਰੇ ਬਲੌਗਰ ਗਏ ਆ ਜਿਹੜੇ ਕਹਿੰਦੇ ਸੀਗੇ ਪੂਜਾ ਬਹੁਤ ਚੰਗੀ ਕੁੜੀ ਹੈ, ਪੂਜਾ ਯੇ, ਪੂਜਾ ਵੋ, ਤੇ ਹੁਣ ਉਹ ਕਿੱਥੇ ਗਏ ਹੈ? ਹੁਣ ਪੂਜਾ ਨੇ ਇੱਦਾਂ ਦੀ ਹਰਕਤ ਕੀਤੀ ਹੈ ਤੇ ਕੋਈ ਇਹਨਾਂ ਦੇ ਖਿਲਾਫ ਇੱਕ ਸ਼ਬਦ ਨਹੀਂ ਬੋਲਿਆ। ਸਕੈਨਰ ਦੇ ਟਾਈਮ ਤੇ ਤਾਂ ਲੋਕਾਂ ਨੂੰ ਤਾਂ ਬਹੁਤ ਕਹਿੰਦੇ ਸੀਗੇ, ਤੁਸੀਂ ਲੋਕੀ ਉਹਨਾਂ ਦਾ ਮਜ਼ਾਕ ਉਡਾ ਰਹੇ ਹੋ, ਉਹਨਾਂ ਦੀ ਹੈਲਪ ਕਰੋ, ਉਹਨਾਂ ਦੀ ਹੈਲਪ ਕਰੋ। ਹੁਣ ਕਿੱਥੇ ਗਏ ਨੇ ਸਾਰੇ? ਹਾਂਜੀ, ਤੇ ਆਜੋ ਹੁਣ ਆਪਾਂ ਸੁਣਦੇ ਹਾਂ ਇੱਕ ਬੜਾ ਪਿਆਰਾ ਜਿਹਾ ਗਾਣਾ ਤੇ ਨਾਲ ਪੜ੍ਹਦੇ ਹਾਂ ਉਹਨਾਂ ਦੇ ਪਿਆਰੇ ਪਿਆਰੇ ਕਮੈਂਟਸ। ਹਾਂਜੀ, ਗਾਣਾ ਤਾਂ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ ਹੋਣਾ। ਚਲੋ ਆਜੋ ਪੜ੍ਹਦੇ ਹਾਂ ਇਹਨਾਂ ਦੇ ਪਿਆਰੇ ਪਿਆਰੇ ਕਮੈਂਟਸ। ਹਟਿਓ ਨਾ ਜਿੰਨਾ ਚਿਰ ਲਿਸ਼ਕਾਰੇ ਵਾਲੇ ਬਾਹਰ ਨਹੀਂ ਕੱਢਦੇ। ਪਹਿਲਾਂ ਤਾਂ ਉਹ ਬੰਦਾ ਫੜੋ ਜੋ ਇਹਨਾਂ ਨੂੰ ਇੰਨੇ ਜ਼ਾਲਿਮ ਗਾਣੇ ਲਿਖ ਕੇ ਦਿੰਦਾ।
और अभी तो रुको, क्लाइमैक्स अभी बाकी।
ਪੈਰਾਂ ਨਾਲ ਲਿਖਿਆ ਹੋਇਆ ਗੀਤ। ਹਾਂਜੀ, ਤੇ ਗਾਇਜ਼, ਵੀਡੀਓ ਨੂੰ ਕਰਦੇ ਹਾਂ ਅਸੀਂ ਇੱਥੇ ਹੀ ਖਤਮ। ਤੇ ਮੇਰੀ ਇੱਕ ਛੋਟੀ ਜਿਹੀ ਅਪੀਲ ਹੈ ਤੁਹਾਡੀ ਸਾਰਿਆਂ ਦੇ ਅੱਗੇ, ਜਰਾ ਸੁਣ ਕੇ ਜਾਣਾ।
इंस्टाग्राम ਵਾਲਾ, ਫਿਲਮੀ ਵਾਲਾ, ਇੰਸਟਾਗ੍ਰਾਮ ਵਾਲਾ, या तो मने वायरस करो या फैशन करो, दोनों में एक करो, नहीं तो सब्सक्राइब कर दो, चैनल सब्सक्राइब कर दो मारो। बस रोज एक एक दो दो लाइक ही बार बार चेक करूँ, जाने कोई छोटो टाबर हंगियो कि नहीं हंगियो, हंगियो कि नहीं हंगियो। चड्डी चेक करे जी हूँ, एक एक लाइक चेक करूँ मैं। धड़ाधड़ करो नी।